ਵੇਖ, ਮੈਂ ਤੇ ਹੈਰਾਨ ਰਹਿ ਗਈ ਆਂ ਚੀਜ਼ਾਂ ਵੇਖ ਵੇਖ ਕੇ ਉਹਦੀਆਂ, ਤੇ ਕੀ ਕੁਛ ਉਹਦੀ ਨੂੰਹ ਦਾ ਆਇਆ। ਇੰਨਾ ਸਮਾਨ, ਇੰਨਾ ਸਮਾਨ, ਮੇਰੀਆਂ ਤੇ ਅੱਖਾਂ ਹੀ ਅੱਡੀਆਂ ਹੀ ਰਹਿ ਗਈਆਂ ਵੀ ਇਹੋ ਜਿਹੇ ਸੂਟ, ਐਡੇ ਐਡੇ ਵਧੀਆ ਸੂਟ ਉਹਦੇ ਪੇਕਿਆਂ ਨੇ ਲਿਆਂਦੇ। ਅਗਲੀ ਨੇ ਮੈਨੂੰ ਕੱਢ ਕੱਢ ਸਾਰੇ ਵਿਖਾ ਲਏ। ਹੱਦ ਹੀ ਹੋ ਗਈ ਸਾਡੇ ਘਰ ਦੇ ਵਿੱਚ ਤੇ ਕਿਤੇ ਪਰੋਲੇ ਲੈ ਕੇ ਆ ਜਾਂਦੇ ਇਕੱਠੇ ਕਰਕੇ। ਕਰਨੀ ਆ ਇਹਦੇ ਨਾਲ ਗੱਲ ਅੱਜ ਵੀ ਲਿਆਉਣੇ ਤੇ ਸਵਾਦ ਦੇ ਲਿਆਉਣ, ਨਹੀਂ ਤੇ ਬਿਲਕੁਲ ਨਾ ਮੇਰੇ ਵਿਹੜੇ ਲੈ ਕੇ ਕੋਈ ਚੀਜ਼ ਆਉਣ, ਮੈਨੂੰ ਨਹੀਂ ਚਾਹੀਦੀ। ਪਰੋਲਿਆਂ ਖੁਣੋਂ ਮੈਂ ਔਖੀ ਨਹੀਂ ਗੀ।
ਚੱਲ, ਘਰ ਦੇ ਕੰਮ ਤੇ ਸਾਰੇ ਮੁੱਕ ਗਏ ਆ, ਸਫਾਈਆਂ ਵੀ ਹੋ ਗਈਆਂ, ਰੋਟੀ ਵੀ ਬਣ ਗਈ। ਤੇ ਬੀਜੀ ਪਤਾ ਨਹੀਂ ਕਿੱਥੇ ਚਲ ਗਏ ਅੱਜ ਸਵੇਰੇ ਸਵੇਰੇ ਫੇਰ। ਮੈਨੂੰ ਲੱਗਦਾ ਪੱਕਾ ਗਵਾਂਢਣ ਦੇ ਘਰ ਹੀ ਗਏ ਆ। ਤੇ ਗਵਾਂਢਣ ਨੇ ਕਿਹੜੀ ਕੋਈ ਚੰਗੀ ਮੱਤ ਦੇਣੀ ਆ, ਉਹਨੇ ਕੁਛ ਨਾ ਕੁਛ ਕਹਿ ਦੇਣਾ ਵਾ ਤੇ ਬੀਜੀ ਨੇ ਆਣ ਕੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ। ਜੇ ਕਹੋ ਨਾ ਕਿ ਉਹਨਾਂ ਦੇ ਘਰ ਨਾ ਜਾਓ, ਨਹੀਂ ਚੰਗੀ, ਚੁੱਕਣਾ ਦਿੰਦੀ ਆ, ਤੇ ਫੇਰ ਮੇਰੇ ਦੁਆਲੇ ਹੋ ਜਾਣਾ ਵੀ ਤੂੰ ਮੈਨੂੰ ਜਾਣ ਨਹੀਂ ਦਿੰਦੀ ਕਿਤੇ। ਮੈਂ ਤਾਂ ਕੁਛ ਕਹਿ ਵੀ ਨਹੀਂ ਸਕਦੀ। ਕੀ ਕਰਾਂ ਮੈਂ, ਮੈਨੂੰ ਤੇ ਇਹ ਨੀ ਸਮਝ ਆਉਂਦੀ। ਉਹ ਗਵਾਂਢਣ ਨੇ ਪਤਾ ਨਹੀਂ ਸਾਡਾ ਕਦੋਂ ਖਹਿੜਾ ਛੱਡਣਾ ਵਾ। ਨਿੱਤ ਨਵੀਂ ਕੋਈ ਨਾ ਕੋਈ ਗੱਲ ਜਿਹੜੀ ਲਾ ਦਿੰਦੀ ਆ ਤੇ ਸਾਡੇ ਘਰ ਕਲੇਸ਼ ਪਾ ਦਿੰਦੀ ਆ। ਚੱਲ ਵੇਹਨੀ ਆ ਹੁਣ ਕੀ ਆਂਦੇ ਅੱਜ ਨਵੀਂ ਤਾਜੀ ਆਣ ਕੇ। ਹੁਣ ਕੰਮ ਤੇ ਮੁੱਕ ਗਿਆ ਸਾਰਾ, ਏਦਾਂ ਕਰਦੀ ਆ, ਘੜੀ ਆਰਾਮ ਹੀ ਕਰ ਲੈਨੀ ਆ। ਕੀ ਪਤਾ ਬੀਜੀ ਨੇ ਕਦੋਂ ਆਉਣਾ, ਜਦੋਂ ਆਉਣਗੇ ਉਦੋਂ ਰੋਟੀ ਦੇ ਦੂੰਗੀ ਉੱਠ ਕੇ।
ਲੈ, ਇਹ ਤੇ ਮਹਾਰਾਣੀ ਸੁੱਤੀ ਆ ਕਿਤੇ ਘੋੜੇ ਵੇਚ ਕੇ, ਹੈਂ? ਵੇਖੋ, ਅਜੇ ਲੋਕੀ ਕੰਮ ਧੰਦਾ ਕਰਨ ਡਏ। ਹੁਣ ਤੈਨੂੰ ਨੀਂਦ ਕਿੱਧਰੋਂ ਆ ਗਈ ਆ, ਹੈਂ?
ਆ ਗਏ ਬੀਜੀ ਤੁਸੀਂ?
ਮੈਂ ਤੇ ਆ ਗਈ ਆ, ਤੇ ਤੂੰ ਹੋ ਵੀ ਗਈ ਆ ਵਿਹਲੀ, ਸੌਂ ਵੀ ਗਈ ਆ ਤੂੰ, ਅਜੇ ਕਿਹੜਾ ਟਾਈਮ ਸੌਣ ਦਾ?
ਲੈ ਦੱਸ, ਮੈਂ ਤਾਂ ਆਪਣੇ ਸਾਰੇ ਕੰਮ ਮੁਕਾ ਲਏ ਸੀ ਤੇ ਫਿਰ ਮੈਨੂੰ ਮਾਸਾ ਕੁ ਨੀਂਦ ਆ ਗਈ ਤੇ ਮੈਂ ਕਿਹਾ ਚੱਲ ਘੜੀ ਆਰਾਮ ਕਰ ਲੈਨੀ ਆ।
ਤੇ ਕੰਮ ਹੋਰ ਕੋਈ ਨਹੀਂ ਘਰ ਦੇ ਵਿੱਚ? ਬਸ ਆਹੋ ਹੀ ਕੰਮ ਸਾਂਭਿਆ ਤੇ ਸੌਂ ਗਈ, ਹੋਰ ਕੋਈ ਕੰਮ ਨਹੀਂ ਹੈਗਾ, ਹੈਂ?
ਲੈ ਦੱਸ, ਮੈਂ ਤੇ ਵੇਖਣ ਡਈ ਸੀ, ਮੈਂ ਕਿਹਾ ਤੁਸੀਂ ਹੈ ਨੀ ਗੇ ਘਰ, ਪਤਾ ਨਹੀਂ ਕਿੱਥੇ ਚਲ ਗਏ ਸਵੇਰੇ ਸਵੇਰੇ, ਤੇ ਮੈਂ ਕਿਹਾ ਚੱਲ ਆਉਂਦੇ ਆ ਤੇ ਫੇਰ ਰੋਟੀ ਤੁਹਾਨੂੰ ਦੇ ਦਿੰਨੀ ਆ।
ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਵਿਚਾਰੀ ਇੱਕ ਗਵਾਂਢਣ ਵੱਲ ਚਲੀ ਗਈ ਵੀ ਚੱਲ ਮੈਂ ਹੁਣ ਇੱਥੇ ਵਿਹਲੀ ਨੇ ਕੀ ਕਰਨਾ, ਮੈਂ ਦੋ ਘੜੀਆਂ ਚੱਲ ਫਿਰ ਤੁਰ ਆਉਂਦੀ ਆ, ਤੇ ਤੂੰ ਤੇ ਮੇਰੇ ਆਉਂਦਿਆਂ ਨੂੰ ਸੌਂ ਵੀ ਗਈ। ਮਾਰ ਕਿਤੇ ਨੀਂਦਾਂ ਚੜ੍ਹ ਗਈਆਂ, ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ, ਵੇਹਲ ਹੈਗਾ ਵਾ।
ਚੱਲ ਕੋਈ ਨਹੀਂ, ਬਹਿ ਜਾਓ ਤੁਸੀਂ, ਮੈਂ ਲਿਆ ਦਿੰਨੀ ਰੋਟੀ ਤੁਹਾਨੂੰ।
ਨਹੀਂ, ਰੋਟੀ ਦੀ ਤੂੰ ਛੱਡ ਗੱਲ, ਰੋਟੀ ਤੇ ਮੈਂ ਖਾ ਹੀ ਲਵਾਂਗੀ, ਰੋਟੀ ਦੀ ਨਹੀਂ ਗੱਲ। ਮੈਨੂੰ ਤੇ ਕਿਤੇ ਉਹਨੇ ਅੱਜ ਵਿਖਾ ਲਿਆ ਕਿਤੇ ਸਮਾਨ ਉਹਦੀ ਨੂੰਹ ਦਾ ਕਿਤੇ ਆਇਆ ਵਰਤ, ਕਿਤੇ ਸੂਟ, ਕਿਤੇ ਚੜ੍ਹ ਸੋ ਚੜ੍ਹ, ਵਧੀਆ ਵਧੀਆ ਸੂਟ, ਕਿਤੇ ਸਾਰਾ ਸਮਾਨ ਐਡਾ ਸੋਹਣਾ, ਉਹ ਸਾਰਾ ਹੀ ਉਹਨੇ ਮੈਨੂੰ ਵਿਖਾ ਲਿਆ। ਆਂਹਦੀ, "ਆਹ ਵੇਖ ਮੇਰੀ ਨੂੰਹ ਦਾ ਆਇਆ।" ਤੇ ਤੇਰੇ ਭੁੱਖਿਆਂ ਨੰਗਿਆਂ ਨੇ ਕਦੋਂ ਆਉਣਾ ਵਾ? ਤੇਰੇ ਵੀ ਕੁਛ ਲੈ ਕੇ ਆਉਣਗੇ ਕਿ ਉਦਾਂ ਹੀ ਆਉਣਾ ਅੱਗੇ ਵਾਂਗੂ ਫੈਣੀਆਂ ਪਾਈਆ ਲੈ ਕੇ?
ਬੀਜੀ, ਆ ਰੱਬ ਦਾ ਵਾਸਤਾ ਵਾ, ਮੇਰੇ ਪੇਕਿਆਂ ਨੂੰ ਤਾਨੇ ਨਾ ਮਾਰਿਆ ਕਰੋ। ਜਿੱਦਾਂ ਦੇ ਮਰਜ਼ੀ ਆਓ, ਮਾੜੇ ਚੰਗੇ ਆਉਂਦੇ ਤੇ ਹੈ ਨਾ, ਭਾਵੇਂ ਮੈਂ ਵਰਤ ਰੱਖਨੀ ਆ, ਭਾਵੇਂ ਨਹੀਂ ਰੱਖਦੀ, ਪਰ ਉਹ ਪਹੁੰਚਦੇ ਜ਼ਰੂਰ ਆ ਦਿਨ ਵਾਰ ਤੇ। ਤੁਸੀਂ ਫੇਰ ਵੀ ਉਹਨਾਂ ਨੂੰ ਮਾੜੇ ਕਹਿੰਦੇ ਜੇ, ਐਦਾਂ ਨਾ ਕਿਹਾ ਕਰੋ, ਮੈਨੂੰ ਬੜਾ ਧੱਕਾ ਲੱਗਦਾ ਵਾ।
ਆਉਂਦੇ ਤੇ ਸਹੀ ਆ, ਤੂੰ ਆਹਨੀ ਮੇਰੇ ਆਉਂਦੇ ਆ, ਆਉਂਦੇ ਆ, ਕੀ ਲੈ ਕੇ ਆਉਂਦੇ ਆ? ਕਦੀ ਲਿਆਂਦਾ ਕੁਛ ਉਹਨਾਂ ਸਵਾਦ ਦਾ? ਲੀੜਾ ਕਿਤੇ ਉਹਨਾਂ ਨੀ ਕਦੀ ਸਵਾਦ ਦਾ ਲਿਆਂਦਾ। ਉਹ ਲੈ ਆਉਂਦੇ ਚੁੱਕ ਕੇ ਪਾਈਆ ਕੁ ਫੈਣੀਆਂ ਤੇ ਖੰਡ ਚੁੱਕ ਲਿਆਉਂਦੇ ਨੇ ਤੇ ਚੱਲ ਦਰਜਨ ਕੇਲਿਆਂ ਦੀ ਲੈ ਆਉਂਦੇ ਨੇ। ਆਹ ਕੋਈ ਵਰਤ ਵਾ?
ਨਾ ਕੋਈ ਲੀੜਾ, ਨਾ ਕੋਈ ਲੱਤਾ, ਜੇ ਲਿਆਉਣਾ ਵੀ ਤੇ ਅੰਤਰੇ ਉਹ ਪਾਉਣ ਵਾਲੇ ਨਹੀਂ ਹੁੰਦੇ। ਕੁੱਤਿਆਂ ਦੇ ਖੱਫਣ ਅੰਤਰੇ ਲੀੜੇ, ਉਹ ਲੀੜੇ ਪਾਉਣ ਵਾਲੇ ਹੁੰਦੇ ਜਿਹੜੇ ਲਿਆਉਂਦੇ ਨੇ, ਵਰਤ ਲਿਆਉਂਦੇ ਫਿਰਦੇ ਆ। ਮੇਰਾ ਤੇ ਐਤਕਾਂ ਜੇ ਸੂਟ ਚੱਜ ਦਾ ਨਾ ਆਇਆ ਤੇ ਮੈਂ ਉਸੇ ਵੇਲੇ ਵਾਪਸ ਕਰ ਦੇਣਾ ਵੀ ਇਹ ਲੈ ਜਾਓ, ਆਪੇ ਸਵਾ ਕੇ ਪਾ ਲਿਓ, ਮੈਨੂੰ ਨਹੀਂ ਚਾਹੀਦਾ, ਜਾਂ ਆਪਣੀ ਧੀ ਨੂੰ ਦੇ ਜਾਓ, ਪਾ ਲੇ ਸਵਾ ਕੇ।
ਆਪਣੇ ਵੱਲੋਂ ਤਾਂ ਬੜੇ ਵਧੀਆ ਲੈ ਕੇ ਆਉਂਦੇ ਆ, ਮੇਰਾ ਭਾਵੇਂ ਮਾਸਾ ਮਾੜਾ ਲੈ ਆਉਣ, ਪਰ ਤੁਹਾਡੇ ਵਾਸਤੇ ਤੇ ਹਮੇਸ਼ਾ ਚੰਗੇ ਸੂਟ ਲੈ ਕੇ ਆਉਂਦੇ ਆ ਵੀ ਤੁਸੀਂ ਕੋਈ ਗੱਲ ਨਾ ਕਰੋ। ਪਰ ਤੁਸੀਂ ਤੇ ਫਿਰ ਵੀ ਉਹਨਾਂ ਨੂੰ ਮਾੜੇ ਹੀ ਕਹਿਣਾ ਵਾ। ਕਦੀ ਤੇ ਚੰਗੇ ਕਹਿ ਦਿਆ ਕਰੋ ਉਹਨਾਂ ਨੂੰ, ਪਰ ਨਾ, ਤੁਹਾਨੂੰ ਨਹੀਂ ਉਹ ਚੰਗੇ ਲੱਗਣੇ।
ਕੋਈ ਚੱਜ ਦਾ ਲਿਆਉਣ ਤੇ ਫਿਰ ਤੇ ਮੈਂ ਕਵਾਂ, ਲਿਆਉਂਦੇ ਨਹੀਂ ਮੇਰੇ ਪਾਉਣ ਵਾਲਾ ਲੀੜਾ ਕੋਈ, ਨਾ ਕੋਈ ਗੱਲ ਨਾ ਬਾਤ, ਨਾ ਲੀੜਿਆਂ ਨੂੰ ਵੇਖਣ ਨੂੰ ਜੀ ਕਰਦਾ ਨਾ ਕੁਛ। ਸਵਾ ਕੇ ਮੈਂ ਗਲ ਕਿੱਥੋਂ ਪਾਵਾਂ? ਉਹ ਚੰਗੇ ਲੱਗਦੇ ਨੇ ਮੈਨੂੰ ਜਿਹੜੇ ਲਿਆਉਂਦੇ ਨੇ? ਕਿਸੇ ਕੰਮ ਦੇ ਨਾ ਹੱਜ ਦੇ ਲੀੜੇ ਲਿਆਉਂਦੇ ਨੇ ਮੇਰੇ ਉਹ।
ਚੱਲ ਕੋਈ ਨਹੀਂ, ਮੈਂ ਕਰਦੀ ਆ ਫੋਨ ਆਪਣੀ ਮਾਂ ਨੂੰ ਵੀ ਬੀਜੀ ਵਾਸਤੇ ਚੰਗਾ ਸੂਟ ਲੈ ਆਇਓ, ਮੇਰਾ ਭਾਵੇਂ ਰਹਿਣ ਹੀ ਦਿਓ।
ਲੈ, ਤੇਰਾ ਕਿਉਂ ਰਹਿਣ ਦਿਓ ਫਿਰ? ਉਹ ਕੀ ਫਿਰ ਫਾਇਦਾ ਹੋਇਆ? ਜੇ ਤੂੰ ਕਹਿ ਕੇ ਚੀਜ਼ ਮੰਗਾਈ ਤੇ ਕੀ ਮੰਗਾਈ? ਲਿਆਉਣ ਆਪਣੇ ਚਾਅ ਨਾਲ ਲਿਆਉਣ ਤੇ ਫੇਰ ਗੱਲ ਹੁੰਦੀ ਆ। ਸ਼ੌਂਕ ਹੋਏ ਉਹਨਾਂ ਨੂੰ ਵੀ ਅਸੀਂ ਖੜਨਾ ਵਾ ਭਈ ਧੀ ਦਾ ਵਰਤ, ਤੇ ਚਲੋ ਸੱਸ ਦਾ ਵੀ ਚੱਜ ਦਾ ਖੜੀਏ ਤੇ ਧੀ ਦਾ ਵੀ ਚੱਜ ਦਾ ਖੜੀਏ। ਤੇ ਕਹਿ ਕੇ ਮੰਗਾਈ ਚੀਜ਼ ਤੇ ਕੀ ਮੰਗਾਈ? ਇਹਦੇ ਨਾਲੋਂ ਤੇ ਰਹਿਣ ਦੇਣ ਤੇ ਚੰਗਾ ਵਾ, ਨਾ ਲਿਆਉਣ ਬੇਸ਼ੱਕ ਮੇਰਾ।
ਚੱਲ ਏਦਾਂ ਕਾਹਨੂੰ ਕਹਿੰਦੇ ਜੇ, ਆਉਣਾ ਤਾਂ ਉਹਨਾਂ ਵਿਚਾਰਿਆਂ ਨੇ ਹੈ ਹੀ ਆ। ਕੋਈ ਗੱਲ ਨਹੀਂ, ਲੈ ਕੇ ਆਉਣਗੇ ਸਾਰਾ ਕੁਝ ਜਿੱਦਾਂ ਅੱਗੇ ਲੈ ਕੇ ਆਉਂਦੇ ਆ।
ਆਹੋ, ਬੜੇ ਰੰਗ ਲਾ ਕੇ ਲਿਆਉਂਦੇ ਨੇ ਅੱਗੇ, ਮੈਨੂੰ ਪਤਾ ਜਿੰਨਾ ਕੁ ਅੱਗੇ ਲੈ ਕੇ ਆਉਂਦੇ ਆ। ਕੀ ਲੈ ਕੇ ਆਉਂਦੇ ਆ ਅੱਗੇ? ਮੈਂ ਤਾਂ ਕਦੀ ਕੁਛ ਵੇਖਿਆ ਨਹੀਂ ਲਿਆਂਦਾ ਉਹਨਾਂ ਦਾ। ਫੇਰਾ ਮਾਰਨ ਆਉਂਦੇ ਆ, ਫੇਰਾ ਮਾਰ ਕੇ ਚੱਲ ਜਾਂਦੇ ਦੇ ਕੇ ਇੰਨਾ ਕੁ ਸਮਾਨ।
ਚੱਲ ਕੋਈ ਨਹੀਂ, ਬਹਿ ਜਾ ਤੁਸੀਂ, ਮੈਂ ਰੋਟੀ ਲਿਆ ਕੇ ਦਿੰਨੀ ਤੁਹਾਨੂੰ, ਭੁੱਖ ਲੱਗੀ ਹੋਣੀ ਆ।
ਚੱਲ ਕੋਈ ਗੱਲ ਨਹੀਂ, ਖਾ ਲੈਨੀ ਆ ਰੋਟੀ ਮੈਂ। ਰੋਟੀ ਦੀ ਕਿਹੜੀ ਗੱਲ ਵਾ, ਪਰ ਹੱਦ ਹੀ ਕਰ ਛੱਡੀ ਆ ਤੇਰੇ ਪੇਕਿਆਂ ਨੇ ਤੇ। ਇਦਾਂ ਤੇ ਕੋਈ ਕਰਦਾ ਨਹੀਂ ਜਿੱਦਾਂ ਉਹ ਕਰਦੇ ਨੇ। ਧੀ ਆ ਤੁਹਾਡੀ, ਕੋਈ ਸਵਾਦ ਦੀ ਚੀਜ਼ ਲਿਆਇਆ ਕਰੋ ਕੋਈ ਸੋਹਣਾ ਬੜਾ। ਤੁਸੀਂ, ਤੁਹਾਨੂੰ ਪਤਾ ਵੀ ਸੱਸ ਮਾਂ ਵੀ ਘਰ ਵਾ। ਚਲੋ ਕੱਲੀ ਧੀ ਹੋਏ ਤੇ ਜਿੱਦਾਂ ਦਾ ਮਰਜ਼ੀ ਦੇ ਜਾਓ, ਜਦੋਂ ਸੱਸ ਮਾਂ ਘਰ ਹੋਏ ਫੇਰ ਏਦਾਂ ਥੋੜਾ ਲੋਕੀ ਕਰਦੇ ਆ, ਫੇਰ ਚੱਜ ਦੀ ਚੀਜ਼ ਲੋਕੀ ਲਿਆ ਕੇ ਦਿੰਦੇ ਆ। ਚਲੋ ਉਹਦੀ ਸੱਸ ਮਾਂ ਕਹੇ ਨਾ ਕੁਛ, ਪਰ ਨਹੀਂ, ਚੱਜ ਹੀ ਹੈ ਨਹੀਂ ਇੰਨਾ।
ਕੀ ਗੱਲ, ਕੋਈ ਗੱਲ ਹੋਈ? ਬੜੀ ਬੁਸਕਣ ਡਈ ਆ, ਹੈਂ?
ਨਹੀਂ ਨਹੀਂ, ਗੱਲ ਕਾਹਦੀ ਹੋਣੀ ਆ?
ਇਹ ਗੱਲ ਤੇ ਕੋਈ ਨਾ ਹੈਗੀ ਆ।
ਕੀ ਦੱਸਾਂ ਤੁਹਾਨੂੰ ਮੈਂ।
ਹੈਂ?
ਬੀਜੀ ਅੱਜ ਫੇਰ ਉਹ ਗਵਾਂਢਣ ਦੇ ਘਰ ਗਈ ਸੀ।
ਉਹ ਝਾਈ ਕੇ?
ਆਹੋ, ਤੇ ਉਹਨੇ ਅੱਜ ਫੇਰ ਬਣਾ ਬੜੀਆਂ ਹੀ ਗੱਲਾਂ ਕੀਤੀਆਂ। ਉਹ ਕਿਤੇ ਕੱਢ ਕੱਢ ਕੇ ਸੂਟ ਵਿਖਾਲਦੀ ਸੀਗੀ ਵੀ ਆਹ ਮੇਰੇ ਕੁੜਮਾਂ ਨੇ ਲਿਆ ਕੇ ਦਿੱਤਾ। ਖਰੇ ਕਿਹੜੇ ਸੂਟਾਂ ਦੀ ਭਾਰੇ ਲਿਆ ਲਿਆ ਦਿੱਤੇ ਉਹਨੂੰ, ਹੈਂ? ਤੇ ਤੇਰੇ ਭੁੱਖੇ ਨੰਗੇ ਮਾਂ ਪਿਓ ਨੇ ਕਦੋਂ ਆਉਣਾ ਵਾ? ਉਹਨਾਂ ਨੇ ਕਦੋਂ ਮੇਰੇ ਕੱਪੜੇ ਲੈ ਕੇ ਆਉਣੇ ਆ? ਕਰਵਾ ਚੌਥ ਦਾ ਵਰਤ ਆ ਗਿਆ ਵਾ। ਦੱਸ, ਜੇ ਮੇਰੇ ਮਾਂ ਪਿਓ ਗਰੀਬ ਆ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਤੁਸੀਂ ਦੱਸੋ ਹੁਣ ਮੈਨੂੰ।
ਮਾਤਾ ਨੂੰ ਕਹਿਣਾ ਸੀ, ਪੁੱਛਣਾ ਸੀ ਵੀ ਤੇਰੇ ਅੱਗੇ ਸੂਟ ਹੈ ਨਹੀਂ ਗੇ, ਹੈਂ? ਤੂੰ ਉਹਨਾਂ ਦੇ ਦਿੱਤੇ ਪਾਏ ਪਾਉਂਦੀ ਆ।
ਮੇਰੀ ਗੱਲ
ਪਤਾ ਨਹੀਂ, ਚੰਗੀ ਭਲੀ ਮੈਂ ਤੇ ਸਿਆਣੀ ਆ, ਪਰ ਦਿਮਾਗ ਖਰਾਬ ਹੋ ਗਿਆ ਯਾਰ ਇਹਦਾ ਵੀ। ਉਹੋ ਜਿਹੀ ਇੱਕ ਝਾਈ ਆ, ਉਹ ਕਿਹੜੀਆਂ ਗੱਲਾਂ ਚੰਗੀ ਕਰਦੀ ਆ। ਇੱਕ ਉਹਦੀ ਨੂੰਹ ਵੀ ਬੜੀ ਤੇਜ਼ ਵਾ, ਉਹ ਵੀ ਵੱਧ ਚੜ੍ਹਾ ਚੜ੍ਹਾ ਗੱਲਾਂ ਦੱਸਦੀ ਆ ਨਾ ਮੈਨੂੰ, ਆ ਮੇਰਾ ਪੇਕਿਆਂ ਆਹ ਕੀਤਾ ਤੇ ਆਹ ਕੀਤਾ ਤੇ ਆਹ ਕੀਤਾ।
ਕੋਈ ਵੀ ਨਹੀਂ ਕਰਦਾ, ਠੀਕ ਆ, ਸਾਰੇ ਹਿਸਾਬ ਨਾਲ ਹੀ ਮਿਲ ਸਕਦੇ ਆ। ਐਡਾ ਤੇ ਕੋਈ ਵੀ ਨਹੀਂ ਜਿਹੜਾ ਵਾਰ-ਵਾਰ ਸੁੱਟੀ ਜਾਵੇ ਸਭ ਕੁਝ।
ਉਹ ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਕਿੰਨਾ ਕੁ ਦਿੱਤਾ, ਕੋਈ ਟਾਈਮ ਆਏ ਤੇ ਫੇਰ ਹੀ ਕੋਈ ਗੱਲ ਬਣਦੀ ਆ। ਐਵੇਂ ਥੋੜਾ ਕਿਹਨੂੰ ਦਿੱਤਾ ਜਾਂਦਾ ਵਾ। ਮਸਾਂ ਲੋਕਾਂ ਦੇ ਆਪਣੇ ਟਾਈਮ ਪਾਸ ਹੋਣ ਡੇ ਆ।
ਜੇ ਮੈਂ ਕੰਮ ਕਰਕੇ ਵਿਹਲੀ ਹੋ ਕੇ ਘੜੀ ਲੰਮੇ ਪੈ ਜੰਨੀ ਆ ਤੇ ਤਾਂ ਕਹਿੰਦੀ ਆ ਵੀ ਤੈਨੂੰ ਹੋਰ ਕੋਈ ਕੰਮ ਨਹੀਂ ਆ, ਤੂੰ ਸੁੱਤੇ ਲੰਮੇ ਪੈ ਗਈ ਆ। ਹੈਂ, ਉਧਰੋਂ ਪਤਾ ਨਹੀਂ ਕੀ ਪੁੱਟਦੀ ਆ ਝਾਈ ਵੀ ਆਣ ਕੇ ਸਿੱਧਾ ਹੀ ਮੇਰੇ ਦੁਆਲੇ ਹੋ ਜਾਂਦੀ ਆ।
ਮੇਰਾ ਤੇ ਇਰਾਦਾ ਵਾ ਵੀ ਉਹਨਾਂ ਦੇ ਮੁੰਡੇ ਨੂੰ ਦਵਾਂ ਉਲਾਮਾ, ਹੈਂ?
ਮੇਰੀ ਗੱਲ ਸੁਣੋ।
ਵੀ ਘਰ ਸਾਡੇ ਮਾਤਾ ਤੇ ਤੁਹਾਡੇ ਘਰ ਆ ਜਾਂਦੀ ਆ, ਪਰ ਇਹ ਤੇ ਕਦੇ ਜੱਗੋਂ ਫਿਰ ਵੀ ਕਰ ਛੱਡਦੀ ਆ ਉਹਦੇ ਨਾਲ ਤੇ।
ਮੇਰੀ ਗੱਲ ਸੁਣੋ, ਤੁਸੀਂ ਕਿਸੇ ਨੂੰ ਕੁਛ ਨਾ ਕਿਹੋ। ਜਦੋਂ ਆਪਣੇ ਘਰ ਹੀ ਨੁਕਸ ਵਾ ਤੇ ਕਿਸੇ ਨੂੰ ਕਹਿ ਕੇ ਆਪਾਂ ਕੀ ਲੈਣਾ? ਉਹ ਕਿਹੜੇ ਲੈਣ ਆਉਂਦੇ ਆ ਘਰੋਂ?
ਮੇਰੀ ਗੱਲ ਸੁਣ, ਤੈਨੂੰ ਨੀ ਗਾ ਗੱਲ ਦਾ ਪਤਾ। ਉਹ ਆਪਣੇ ਘਰ ਕਹੂਗਾ ਵੀ ਪਤਾ ਕਰੂਗਾ ਵੀ ਮਨਜਿੰਦਰ ਨੇ ਉਲਾਮਾ ਦਿੱਤਾ ਵਾ। ਠੀਕ ਆ, ਗਾਂਹ ਤੋਂ ਜ਼ਬਾਨ ਚਲਾਉਣ ਲੱਗੀਆਂ ਨੂੰਹ ਸੱਸ 20 ਵਾਰੀ ਸੋਚਣਗੀਆਂ।
ਝਾਈ ਨੇ ਨਾ ਉਸੇ ਵੇਲੇ ਉਲਾਮਾ ਲੈ ਕੇ ਸਾਡੇ ਘਰ ਆ ਜਾਣਾ ਤੇ ਬੀਜੀ ਨੇ ਮੇਰੇ ਦੁਆਲੇ ਹੋ ਜਾਣਾ ਵਾ। ਤੁਹਾਨੂੰ ਪਤਾ ਉਹ ਤਾਂ ਅੱਗੇ ਨੀ ਮੈਨੂੰ ਜੀਣ ਦਿੰਦੀ, ਇੰਨੇ ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਉਦੋਂ ਦੀ ਉਹਨੂੰ ਮੈਂ ਚੰਗੀ ਨਹੀਂ ਲੱਗੀ ਅਜੇ ਤੱਕ।
ਯਾਰ ਪਤਾ ਨਹੀਂ, ਇੱਕ ਦਿਨ ਦਿਹਾੜ ਆ ਜਾਂਦਾ ਤੇ ਇੱਕ ਲੋਕਾਂ ਦੇ ਘਰ 'ਚ ਕਲੇਸ਼ ਪੈ ਜਾਂਦਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇ ਕੀ ਬਣ ਡਿਆ ਦੁਨੀਆ ਤੇ, ਹੈਂ? ਇਹ ਮਾਤਾ ਵਾ ਤੇ ਤੂੰ ਅਰਮਾਨ ਨਾਲ ਗਈ ਤੇ ਉੱਠ ਕੇ ਤੂੰ ਗਾਂਹ ਆ। ਤੇ ਤੂੰ ਇਹਨੂੰ ਕੀ ਲੋੜ ਈ ਸੂਟ ਵੇਖਣ ਦੀ ਤੇ ਵਿਖਾਲਣ ਦੀ? ਉਹ ਤਾਂ ਗਲਤੀ ਤੋਂ ਝਾਈ ਹੋਣਾਂ ਦੀ ਆ।
ਗਲਤੀ ਭਾਵੇਂ ਜਿਹਦੀ ਮਰਜ਼ੀ ਆ, ਪਰ ਫਿਰ ਵੀ ਅਗਲੇ ਦੇ ਮਾਂ ਪਿਓ ਨੂੰ ਸਮਝਣਾ ਚਾਹੀਦਾ ਨਾ ਵੀ ਉਹ ਵਿਚਾਰੇ ਗਰੀਬ ਵਾ, ਇੰਨਾ ਨਹੀਂ ਕਰਨ ਜੋਗੇ। ਭਾਵੇਂ ਉਹ ਚੰਗੇ ਆ ਤੇ ਭਾਵੇਂ ਉਹ ਮਾੜੇ ਆ, ਦੇਣ ਵਾਸਤੇ ਤਾਂ ਪਹੁੰਚਦੇ ਆ ਨਾ।
ਜੀਵਨ, ਇਹ ਸਭ ਝੂਠ ਬੋਲਦੀਆਂ ਈ ਓ। ਇਹ ਸਾਰੀ ਦਿਹਾੜੀ ਨੂੰਹ ਸੱਸ ਸ਼ਹਿਰ ਲੂਰ ਲੂਰ ਫਿਰਦੀਆਂ ਰਹਿੰਦੀਆਂ, ਉੱਥੋਂ ਸੂਟ ਸਾਟ ਲੈ ਆਉਂਦੀਆਂ, ਕੋਈ ਮਾੜਾ ਚੰਗਾ ਵੇਖ ਕੇ ਸੇਲਾਂ ਸੂਲਾਂ ਤੋਂ ਤੇ ਬਸ ਉਹ ਸਾਰੇ ਪਾਸੇ ਭੜਕਾਈ ਫਿਰਦੀਆਂ ਈ, ਉਸ ਆ ਮੈਨੂੰ ਉਹਨੇ ਦੇਤਾ, ਮੇਰੀ ਭੈਣ ਨੇ ਦੇਤਾ, ਉਹਨੇ ਦੇਤਾ, ਉਹਨੇ ਦੇਤਾ, ਆਹ ਕੰਮ ਕਰਦੀਆਂ ਵਾ।
ਹੁਣ ਨਾ ਇੱਕ ਹੱਥ ਜੋੜਨੀ ਤੁਹਾਡੇ ਅਗਾੜੀ ਮੈਂ, ਹੁਣ ਨਾ ਬੀਜੀ ਨੂੰ ਕੁਛ ਨਾ ਕਿਹੋ। ਜੇ ਤੁਸੀਂ ਜਾ ਕੇ ਬੀਜੀ ਨੂੰ ਪੁੱਛਿਆ ਨਾ ਤੇ ਅਗਲੀ ਨੇ ਸਿੱਧਾ ਮੇਰੇ ਦੁਆਲੇ ਹੋ ਜਾਣਾ ਆਣ ਕੇ ਵੀ ਤੈਨੂੰ ਪੈ ਗਈ ਏ ਠੰਡ ਮੇਰੇ ਪੁੱਤ ਨੂੰ ਸਿਖਾਲ ਕੇ। ਪਤਾ ਕਿੰਨੀਆਂ ਗੱਲਾਂ ਕਰਦੀ ਏ ਮੈਨੂੰ। ਤੁਸੀਂ ਤੇ ਆਪ ਚਲ ਜਾਂਦੇ ਜੇ ਬਾਹਰ ਫੇਰਾ ਮਾਰਨ ਤੇ ਮੇਰੇ ਪੱਲੇ ਕੱਖ ਨਹੀਂ ਛੱਡਦੀ ਮੁੜ ਕੇ।
ਹੁਣ ਤੇਰੇ ਗਲੋਂ ਵੀ ਕੰਮ ਲਾਹੁਣਾ ਕਿ ਨਹੀਂ? ਤੇ ਜੇ ਜਿੰਨਾ ਚਿਰ ਗੱਲ ਨਾ ਕੀਤੀ, ਓਨਾ ਚਿਰ ਮਸਲਾ ਹੱਲ ਨਹੀਂ ਹੋਣਾ।
ਕੋਈ ਗੱਲ ਨਹੀਂ, ਤੁਸੀਂ ਨਾ ਗੱਲ ਕਰੋ ਕੋਈ ਵੀ। ਮੈਂ ਲੱਗੀ ਆਂ ਆਪਣੇ ਭਰਾ ਨੂੰ ਫੋਨ ਕਰਨ ਤੇ ਉਹਨੂੰ ਕਹੂੰਗੀ ਵੀ ਬੀਜੀ ਦਾ ਸੂਟ ਚੰਗਾ ਲੈ ਆਇਓ।
ਓਏ ਉਹਨੂੰ ਕਹਿ ਆਣ ਕੇ ਨਾ ਮਾੜਾ ਚੰਗਾ ਤੇ ਮੱਥਾ ਡੱਬ ਜਾ ਯਾਰ, ਠੀਕ ਨੀ?
ਚੱਲ ਕੋਈ ਨਹੀਂ।
ਆਹੋ।
ਮੈਂ ਕਰਦੀ ਆਂ ਫੋਨ, ਜਾਓ ਤੁਸੀਂ।
ਚੱਲ ਠੀਕ ਆ, ਆ ਮੈਨੂੰ ਚਾਹ ਪਾਣੀ ਦੇ।
ਦਿੰਨੀ ਆਂ।
ਜਦੋਂ ਆਈਦਾ ਨਵਾਂ ਸਿਆਪਾ ਪਿਆ ਹੁੰਦਾ ਘਰ।
ਕੀ ਕਰਾਂ, ਉੱਥੇ ਵੀ ਫੋਨ ਕਰਨ ਨੂੰ ਜੀ ਨਹੀਂ ਕਰਦਾ। ਵਿਚਾਰਿਆਂ ਨੂੰ ਫੋਨ ਕਰੂੰਗੀ ਤੇ ਕੀ ਆਖੂੰਗੀ ਵੀ ਵਰਤ ਲੈ ਕੇ ਆਓ, ਮੈਂ ਤਾਂ ਵਰਤ ਰੱਖਦੀ ਨੀ ਗੀ।
ਉਹਨਾਂ ਨੇ ਕਹਿਣਾ ਇਹ ਤਾਂ ਸਾਨੂੰ ਤੋੜ ਤੋੜ ਕੇ ਖਾਂਦੀ ਰਹਿੰਦੀ ਆ। ਪਰ ਜੇ ਨਾ ਲੈ ਕੇ ਆਏ ਨਾ, ਤੇ ਮੈਨੂੰ ਇਹਨੇ ਨਹੀਂ ਛੱਡਣਾ ਘਰ। ਚੱਲ ਕੋਈ ਨਹੀਂ, ਫੋਨ ਕਰ ਹੀ ਲੈਨੀ ਆ ਵੀਰ ਨੂੰ। ਮੰਮੀ ਨੂੰ ਨਹੀਂ ਕਰਨਾ, ਮੰਮੀ ਤੇ ਵਿਚਾਰੀ ਅੱਗੇ ਠੀਕ ਨਹੀਂ ਰਹਿੰਦੀ। ਤੇ ਜੇ ਮੰਮੀ ਨੂੰ ਕੀਤਾ ਨਾ, ਤਾਂ ਉਹਨੇ ਫੇਰ ਟੈਨਸ਼ਨ ਲੈ ਲੈਣੀ ਵੀ ਉਹਨਾਂ ਦੇ ਘਰ ਕੋਈ ਗੱਲ ਹੋਈ ਹੋਣੀ ਆ। ਏਦਾਂ ਕਰਦੀ ਆ, ਮੈਂ ਸਾਇਰਸ ਨੂੰ ਫੋਨ ਕਰਨੀ ਆ ਵੀ ਸਾਇਰਸ, ਆਣ ਕੇ ਤੇ ਮੈਨੂੰ ਵਰਤ ਦੇ ਜਾ, ਤੇ ਮੇਰਾ ਸੂਟ ਨਾ ਲੈ ਕੇ ਆਵੀਂ, ਤੇ ਬੀਜੀ ਦਾ ਸੂਟ ਲੈ ਆਇਓ ਤੁਸੀਂ। ਚੱਲ ਪਹਿਲਾਂ ਮੈਂ ਨਾ ਵੀਰ ਨੂੰ ਫੋਨ ਕਰਨੀ ਆ, ਸਾਇਰਸ ਨੂੰ ਕਹਿੰਨੀ, ਸਾਇਰਸ ਬਾਊ, ਆਣ ਕੇ ਤੇ ਮੈਨੂੰ ਵਰਤ ਦੇ ਜਾ, ਪਰ ਮੰਮੀ ਨੂੰ ਨਾ ਕੋਈ ਗੱਲ ਦੱਸੀਂ। ਹੈਲੋ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਸਾਇਰਸ? ਹਾਂ, ਨਹੀਂ, ਮੈਂ ਵੀ ਠੀਕ ਆ। ਹਾਂ ਹਾਂ, ਉਹਦੇ ਗਿਆ ਸਕੂਲ। ਹਾਂ ਹਾਂ, ਤੂੰ ਸੁਣਾ, ਮੰਮੀ ਡੈਡੀ ਠੀਕ ਆ? ਅੱਛਾ ਅੱਛਾ, ਲੈ ਆਂਦੀ ਮੰਮੀ ਨੇ ਦਵਾਈ? ਠੀਕ ਆ, ਠੀਕ ਆ। ਚੱਲ ਧਿਆਨ ਨਾਲ ਦੇਈ ਜਾ ਮੇਰਾ ਵੀਰ, ਚੰਗਾ। ਆਹੋ, ਹੁਣ ਤੂੰ ਹੀ ਵੇਖਣਾ ਵਾ। ਚੱਲ ਕੋਈ ਨਹੀਂ, ਧਿਆਨ ਨਾਲ ਦਵਾਈ ਦੇਈ ਜਾ। ਆਹੋ, ਧਿਆਨ ਰੱਖਿਆ ਕਰ ਮੰਮੀ ਦਾ। ਚੰਗਾ, ਇੱਕ ਗੱਲ ਮੈਂ ਕਰਨੀ ਸੀ ਵੀਰ ਤੇਰੇ ਨਾਲ। ਉਹ ਨਾ ਕਰਵਾ ਚੌਥ ਆਉਣ ਡਿਆ ਵਾ। ਆਹੋ, ਤੇ ਮੇਰਾ ਵੀਰ ਨਾ ਆਣ ਕੇ ਤੇ ਦੇ ਜਾ ਮੈਨੂੰ ਵਰਤ। ਅੱਛਾ ਅੱਛਾ, ਮੰਮੀ ਕਹਿਣ ਡਏ ਸੀ? ਠੀਕ ਆ, ਠੀਕ ਆ। ਚੱਲ ਇੱਕ ਗੱਲ ਮੈਂ ਹੋਰ ਕਰਨੀ ਆ, ਏਦਾਂ ਕਰੀਂ, ਮੇਰਾ ਸੂਟ ਭਾਵੇਂ ਨਾ ਲਿਆਵੀਂ, ਪਰ ਮੇਰੀ ਸੱਸ ਦਾ ਸੂਟ ਲੈ ਕੇ ਆਵੀਂ ਤੇ ਸੋਹਣਾ ਸੂਟ ਲੈ ਕੇ ਆਵੀਂ ਚੰਗਾ ਐਤਕੀਂ। ਜਿਹੜੇ ਮੇਰੇ ਸੂਟ ਦੇ ਪੈਸੇ ਆ ਨਾ, ਉਹ ਵੀ ਮੇਰੇ ਸੱਸ ਦੇ ਸੂਟ ਵਿੱਚ ਹੀ ਪਾ ਦੀਂ। ਨਹੀਂ ਨਹੀਂ, ਮੈਂ ਓਦਾਂ ਹੀ ਕਹਿਣ ਡਈ ਆ। ਨਹੀਂ, ਉਹਨੇ ਨਹੀਂ ਮੈਨੂੰ ਕੁਛ ਵੀ ਕਿਹਾ। ਹਾਂ, ਨਹੀਂ ਨਹੀਂ, ਉਹਨੇ ਨਹੀਂ ਮੈਨੂੰ ਕੁਛ ਵੀ ਕਿਹਾ। ਹਾਂ, ਆਹੋ, ਤੂੰ ਮੇਰਾ ਵੀਰ ਨਾ ਲੈ ਆਈਂ ਫਿਰ, ਚੰਗਾ। ਆਹੋ, ਨਹੀਂ ਨਹੀਂ, ਕੁਛ ਨਹੀਂ ਚਾਹੀਦਾ ਮੈਨੂੰ, ਬਸ ਤੂੰ ਉਹੀ ਲੈ ਆਵੀਂ ਫੈਣੀਆਂ ਫੂਣੀਆਂ ਥੋੜ੍ਹੀਆਂ ਬਹੁਤੀਆਂ ਤੇ ਸੂਟ ਬਸ ਚੰਗਾ ਲੈ ਆਵੀਂ ਮਾਤਾ ਦਾ, ਹੋਰ ਨਹੀਂ ਕੁਛ ਚਾਹੀਦਾ। ਹਾਂ, ਕਿੱਦਣ ਆਵੇਂਗਾ ਫਿਰ? ਠੀਕ ਆ, ਠੀਕ ਆ, ਠੀਕ ਆ। ਚੱਲ ਕੱਟ ਸੀਨ।
ਉਹ ਕੋਈ ਗੱਲ ਨਹੀਂ ਭੈਣ, ਕੋਈ ਗੱਲ ਨਹੀਂ ਗੀ, ਮੈਂ ਆਊਂਗਾ ਜ਼ਰੂਰ। ਅੱਵਲ ਤੇ ਮੈਂ ਸ਼ਾਮਾਂ ਨੂੰ ਆਊਂਗਾ, ਨਹੀਂ ਤੇ ਕੱਲ੍ਹ ਸਵੇਰੇ ਪੱਕਾ ਹੀ ਆਉਣਾ ਹੋਣਾ ਫਿਰ ਮੈਂ। ਉਹ ਕੋਈ ਗੱਲ ਨਹੀਂ, ਸੂਟ ਤੇ ਇੱਕ ਨੰਬਰ ਦਾ ਵਧੀਆ ਲੈ ਕੇ ਆਵਾਂਗੇ ਤੇਰੀ ਸੱਸ ਵਾਸਤੇ ਭੈਣ, ਮਹਿੰਗਾ ਸੂਟ ਲੈ ਕੇ ਆਵਾਂਗੇ, ਟੈਨਸ਼ਨ ਕਿਉਂ ਲੈਨੀ ਆ? ਆਹੋ, ਬਾਕੀ ਮੈਂ ਆ ਕੇ ਕਰਦਾ ਗੱਲ, ਠੀਕ ਆ? ਸੂਟ ਵਧੀਆ ਹੀ ਆਊਗਾ, ਜਿੱਦਾਂ ਦਾ ਮਰਜ਼ੀ ਲੈ ਕੇ ਆਵਾਂ ਮੈਂ। ਆਹੋ, ਚਲੋ ਠੀਕ ਜੇ ਫਿਰ।
ਚੰਗਾ ਚੰਗਾ। ਕਰੇ ਤੇ ਕਰੇ ਕੀ, ਹੁਣ ਮੰਮੀ ਡੈਡੀ ਆ, ਉਹ ਵੀ ਬਜ਼ੁਰਗ ਹੋ ਗਏ ਆ, ਉਹਨਾਂ ਨੂੰ ਕਵਾਂ ਤੇ ਕੀ ਕਵਾਂ ਦੱਸੋ ਮੈਂ? ਏਦਾਂ ਕਰਦਾ ਵਾਂ, ਸੂਟ ਮੈਂ ਆਪੇ ਲੈ ਜਾਣਾ ਔਖਾ ਸੌਖਾ, ਕੋਈ ਗੱਲ ਨੀ ਗੀ, ਪਰ ਉਹਨਾਂ ਨੂੰ ਨਹੀਂ ਮੈਂ ਕਹਿਣਾ ਹੈਗਾ। ਚੱਲ ਅੱਜ ਨਹੀਂ ਤੇ ਸਵੇਰੇ ਮੈਂ ਜਾ ਹੀ ਆਉਣਾ ਵਾਂ। ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਇਹਦੀ ਸੱਸ ਨਾ ਭੈਣ ਨੂੰ ਤੰਗ ਕਰਦੀ ਹੋਣੀ ਆ, ਫੇਰ ਹੀ ਬੰਦਾ ਇੰਨੀ ਗੱਲ ਕਹਿੰਦਾ ਵੀ ਮਹਿੰਗਾ ਸੂਟ ਲੈ ਕੇ ਆਇਓ, ਨਹੀਂ ਤੇ ਉਦਾਂ ਤੇ ਜੋ ਮਰਜ਼ੀ ਲੈ ਕੇ ਚੱਲ ਜਾਂਗੇ, ਪਾ ਲੈਣਾ ਸੀ ਉਹਨੇ। ਕੋਈ ਗੱਲ ਨਹੀਂ, ਸੂਟ ਹੁਣ ਮਹਿੰਗਾ ਹੀ ਲੈ ਕੇ ਜਾਊਂਗਾ ਮੈਂ।
ਬੀਬੀ, ਲੰਮੇ ਪਏ ਜੇ?
ਆਹੋ ਪੁੱਤ, ਲੰਮੀ ਪੈ ਗਈ ਹਾਂ। ਮੈਂ ਗਈ ਹਾਂ ਉਧਰ ਗੁਆਂਢਣ ਵੱਲ।
ਤੈਨੂੰ ਝਾਈ ਹੋਣਾਂ ਵੱਲ?
ਆਹੋ, ਉਧਰ ਗਈ ਹਾਂ ਤੇ ਉੱਥੋਂ ਆਈ ਤੇ ਫਿਰ ਮੈਂ ਲੰਮੀ ਪੈ ਗਈ ਆਣ ਕੇ।
ਓ ਬੀਜੀ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਕਰ ਵੀ ਉਹਨਾਂ ਦੇ ਘਰ ਨਾ ਜਾਇਆ ਕਰ। ਉਹ ਦੋਵੇਂ ਨੂੰਹ ਸੱਸ ਚਤਰੋ ਇੱਕੋ ਜਿਹੀਆਂ ਵਾ, ਐਡੇ ਐਡੇ ਵੱਡੀਆਂ ਝੂਠੀਆਂ ਗੱਲਾਂ ਕਰਦੀਆਂ ਵਾ।
ਵੇ ਨਹੀਂ ਵੇ ਭਰਾਵਾ, ਝੂਠੀਆਂ ਗੱਲਾਂ ਨਹੀਂ ਪੁੱਤ ਉਹ ਕਰਦੀਆਂ।
ਹੈਂ?
ਉਹਨਾਂ ਤੇ ਮੈਨੂੰ ਸਭ ਕੁਛ ਵਿਖਾ ਲਿਆ ਜੋ ਉਹਦੇ ਪੇਕਿਆਂ ਤੋਂ ਆਇਆ, ਵਹੁਟੀ ਦਿਆਂ ਤੋਂ। ਸਾਰਾ ਸਮਾਨ ਕੱਢ ਕੇ ਮੈਨੂੰ ਵਿਖਾ ਲਿਆ ਵੀ ਆਹ ਵੇਖ ਮੇਰੀ ਨੂੰਹ ਦਾ ਵਰਤ ਆਇਆ। ਕਿਤੇ ਮਾਰ ਕੇ ਵੰਨ ਸਵੰਨੇ ਸੂਟ, ਕਿਤੇ ਕਈ ਕੁਛ ਉਹਨੇ ਵਿਖਾ ਲਿਆ। ਹੈਂ? ਤੇ ਝੂਠੀਆਂ ਗੱਲਾਂ ਕੀ ਕਰਨੀਆਂ ਨੇ, ਗੱਲਾਂ ਸੱਚੀਆਂ ਹੀ ਆ।
ਮੈਂ ਬੀਬੀ ਚੰਗੀ ਤਰ੍ਹਾਂ ਜਾਣਦਾ ਵਾਂ ਉਹਦੀ ਨੂੰਹ ਦੇ ਪਿਛਲਿਆਂ ਨੂੰ। ਇੱਕ ਤੇ ਰਾਜ ਮਿਸਤਰੀ ਦਾ ਕੰਮ ਕਰਦਾ ਤੇ ਇੱਕ ਹੋਰ ਤਰ੍ਹਾਂ ਕਿਸੇ ਦੀ ਦੁਕਾਨ ਦਕੂਨ ਤੇ ਲੱਗਾ ਵਾ। ਉਹ ਕਿਹੜੇ ਮਾਰੇ ਪਟਿਆਲੇ ਵਾਲਿਆਂ ਦੇ ਵਿੱਚੋਂ ਆ, ਹੈਂ?
ਪਰ ਚਲੋ ਕਰਦੇ ਤੇ ਸਹੀ ਆ ਨਾ, ਫਿਰ ਵੀ ਧੀ ਦਾ ਤੇ ਕਰਦੇ ਹੀ ਆ ਨਾ, ਧੀ ਨੂੰ ਤੇ ਦਿੰਦੇ ਹੀ ਆ ਨਾ।
ਓਏ ਉਹਨਾਂ ਨੂੰ ਨਾ ਦੋਵਾਂ ਨੂੰਹ ਸੱਸ ਨੂੰ ਤੇ ਝੂਠ ਇੰਨਾ ਮਾਰਨ ਦੀ ਆਦਤ ਵਾ ਵੀ ਲੋੜ ਤੋਂ ਵੱਧ। ਸਾਰਾ ਵੀ ਮੁਹੱਲਾ ਉਹਨਾਂ ਨੂੰ ਗੱਲਾਂ ਕਰਦਾ ਵਾ ਤੇ ਪਰ ਲੋਕੀ ਉਹਨਾਂ ਦੇ ਮੂੰਹ ਤੇ ਵੀ ਕਹਿੰਦੇ, ਪਰ ਉਹ ਐਡੀਆਂ ਬੇਸ਼ਰਮ ਆ ਵੀ ਹਟਦੀਆਂ ਤਾਂ ਵੀ ਦੋਵੇਂ ਨੂੰਹ ਸਿਰ ਅੜਾਉਣੋਂ ਨਹੀਂ ਹਟਦੀਆਂ ਉਹ।
ਪਰ ਇੰਨਾ ਕੁਛ ਉਹਨੇ ਘਰੋਂ ਥੋੜਾ ਮੈਨੂੰ ਵਿਖਾਲ ਦਿੱਤਾ ਪੁੱਤ, ਅਸਗਰ ਆਇਆ ਤੇ ਵਿਖਾ ਲਿਆ ਨਾ। ਤੇ ਸਾਡੇ ਕੀ ਕਰਦੇ ਨੇ? ਸਾਡਿਆਂ ਨੂੰ ਤੇ ਕਿਤੇ ਚੱਜ ਹੀ ਕੱਖ ਨਹੀਂ, ਕੀ ਲੈ ਕੇ ਆਉਂਦੇ ਨੇ, ਇਹਨਾਂ ਨੂੰ ਪਤਾ ਹੀ ਕੋਈ ਨਹੀਂਗਾ।
ਉਹ ਮੇਰੀ ਗੱਲ ਸੁਣੋ।
ਹਾਂ।
ਕਿਸੇ ਦੇ ਕਾਰੋਬਾਰ ਵੇਖਦੇ, ਆਪਣਾ ਚੰਗਾ ਭਲਾ ਕਾਰੋਬਾਰ ਚੱਲਦਾ ਚੱਲਦਾ ਦੇ ਵਿੱਚ ਨਹੀਂ ਗੀੜੀ ਪਾਈ ਦੀ ਹੁੰਦੀ। ਕੋਈ ਗੱਲ ਨਹੀਂ ਗੀ, ਨਹੀਂ ਆ ਤੇ ਕੋਈ ਨਹੀਂ ਸਹੀ, ਕੋਈ ਗੱਲ ਨਹੀਂ, ਉਹ ਗਾਂਹ ਦਿਨ ਤੇ ਰਹਿ ਗਏ ਪੰਜ ਸੱਤ ਹੋਰ, ਫੇਰ ਵਰਤ ਆ ਜਾਣਾ ਵਾ, ਤੇ ਕੋਈ ਗੱਲ ਹੀ ਨਹੀਂ। ਤੂੰ ਬੀਬੀ ਗੇਤੇ ਲੱਗ ਪਈ ਆ, ਅਜੇ ਨਾ 5-7 ਦਿਨ ਹੈਗੇ ਵਰਤ ਆਉਣ ਚ, ਤੇ ਕੋਈ ਨਹੀਂ, ਮਾੜੇ ਚੰਗੇ ਪਹੁੰਚਣਗੇ ਹੀ ਨਾ, ਤਾਂ ਆਪਣੇ ਮਨੋਂ ਨਾ ਗੱਲਾਂ ਬਣਾਈ ਜਾਇਆ ਕਰ।
ਮਨੋਂ ਗੱਲਾਂ ਮੈਂ ਕੀ ਬਣਾਉਣੀਆਂ ਨੇ ਪੁੱਤ? ਸੱਚੀ ਗੱਲ ਦਾ ਤੈਨੂੰ ਵੀ ਗੁੱਸਾ ਲੱਗਦਾ ਵੀ ਮੇਰੀ ਘਰ ਦੀ ਨੂੰ ਕਹਿੰਦੀ ਆ ਜਾਂ ਮੇਰੇ ਸਹੁਰਿਆਂ ਨੂੰ ਕਹਿੰਦੀ ਆ। ਇਹਦੇ 'ਚ ਕਿਹੜੀ ਮਾੜੀ ਗੱਲ ਮੈਂ ਕਹਿ ਤੀ ਆ? ਵੀ ਜੇ ਧੀ ਭੈਣ ਨੂੰ ਦੇਣਾ ਹੀ ਆ ਤੇ ਬੰਦਾ ਚੱਜ ਸਵਾਦ ਨਾਲ ਕੁਛ ਦਵੇ, ਸਾਲ ਪਿੱਛੋਂ ਤੇ ਵਰਤ ਆਉਂਦਾ ਵਾ, ਇਹ ਕਿਹੜੀ ਗੱਲ ਆ? ਹੱਦ ਹੋਈ ਤੇਰੇ ਵਾਲੀ ਵੀ, ਤੂੰ ਵੀ ਉਹਦੇ ਮਗਰ ਹੀ ਲੱਗਣਾ ਵਾ।
ਨਾਲੇ ਬੀਬੀ ਦੱਸਾਂ ਗੱਲ ਕੀ ਆ, ਵੀ ਵਰਤ ਕਿਹੜਾ ਰੱਖਦੀ ਆ, ਚੱਲ ਇਹ ਆ ਵੀ ਮਾੜੇ ਚੰਗੇ ਪਹੁੰਚਦੇ ਆ, ਤੇ ਨਾਲੇ ਚਲੋ ਭਾਵੇਂ ਕੋਈ ਧੀ ਭੈਣ ਰੱਖੇ ਚਾਹੇ ਵਰਤ ਨਾ ਰੱਖੇ, ਚਲੋ ਬੜੀ ਮਾੜੀ ਮੋਟੀ ਆਸ ਹੁੰਦੀ ਆ ਵੀ ਮਗਰਲਿਆਂ ਤੇ ਵੀ ਉਹਨਾਂ ਨੇ ਆਉਣਾ ਵਾ। ਤੇ ਬੀਬੀ ਅੱਗੇ ਮਾੜੇ ਚੰਗੇ ਆਉਂਦੇ ਹੀ ਆ ਤੇ ਕੋਈ ਗੱਲ ਨਹੀਂ ਗੀ। ਤੇ ਉਹ ਜਿਹੜੀ ਆ ਨਾ ਦੂਜੀ ਪਾਰਟੀ, ਉਹਨਾਂ ਦੀਆਂ ਰੀਸਾਂ ਸਾਡੇ ਕੋਲ ਨਹੀਂ ਹੋਣੀਆਂ। ਉਹ ਤੇ ਘਰ ਘਰ ਜਾ ਕੇ ਪੁਆੜੇ ਪਾਉਂਦੀਆਂ, ਜਿੱਥੇ ਨਹੀਂ ਲੜਾਈ ਉੱਥੇ ਹੀ ਲੜਾਈ ਕਰਾਉਂਦੀਆਂ ਦੋਵੇਂ ਨੂੰਹ ਸੱਸ।
ਨਹੀਂ।
ਮੈਨੂੰ ਆਹ ਪਾ ਗਏ, ਮੈਨੂੰ ਆਹ ਪਾ ਗਏ, ਉਹ ਕਹਿੰਦੀ ਉਹਦੇ ਫਲਾਣੇ ਦੇ ਨਾਨਕੇ ਮੈਨੂੰ ਆਹ ਪਾ ਗਏ।
ਨਹੀਂ, ਗੱਲ ਸੁਣ ਮੇਰੀ, ਵਰਤ ਰੱਖੇ ਚਾਹੇ ਨਾ ਰੱਖੇ, ਇਹ ਨਹੀਂ ਮੈਂ ਗੱਲ ਕਹਿੰਦੀ ਵੀ ਵਰਤ ਰੱਖਦੀ ਹੈ ਜਾਂ ਨਹੀਂ ਰੱਖਦੀ, ਪਰ ਉਹਨਾਂ ਦਾ ਫਰਜ਼ ਤੇ ਬਣਦਾ ਵਾ ਨਾ, ਧੀ ਭੈਣ ਨੂੰ ਸਾਲ ਪਿੱਛੋਂ ਦੇਣਾ ਹੁੰਦਾ ਵਾ। ਇਹ ਕਿਹੜੀ ਗੱਲ ਹੈ, ਇਹ ਕਿਹੜੇ ਰੋਜ਼ ਲੈ ਕੇ ਆਉਣਾ ਉਹਨਾਂ ਨੇ? ਚੱਜ ਸਵਾਦ ਨਾਲ ਲੈ ਕੇ ਚੀਜ਼ ਆਉਣ।
ਉਹ ਚੱਲ ਕੋਈ ਗੱਲ ਨਹੀਂ, ਜੇ ਤੂੰ ਹਾਂ ਗੱਲ ਕਹਿੰਦੀ ਆ ਨਾ ਤੇ ਮੈਂ ਵੀ ਫੋਨ ਕਰ ਦੂੰਗਾ ਬੀਬੀ ਵੀ ਚੰਗਾ ਲੈ ਕੇ ਆਇਓ ਸੂਟ ਪਾਣੀ। ਗੱਲ ਕੱਖ ਨਹੀਂ ਗੀ, ਤੂੰ ਤੇ ਬੀਬੀ ਐਵੇਂ ਜਾਣ ਕੇ ਗੁੱਸਾ ਕਰੀ ਜਾਨੀ ਆ।
ਵੀ ਉਹ ਕੀ ਫਾਇਦਾ?
ਜਿਹੜੀ ਕੋਈ ਗੱਲ ਕਰਨ ਵਾਲੀ ਉਹ ਕਰਿਆ ਕਰ ਵੀ ਕੋਈ ਰੋਟੀ ਪਾਣੀ ਪੱਕਾ ਮਿਲਣ ਡਿਆ ਵਾ, ਸਭ ਕੁਝ ਮੰਜੇ ਤੇ ਤੁਹਾਨੂੰ ਮਿਲਦਾ ਤੇ ਰਮਾਨ ਨਾਲ ਨਾ ਫੁਲਕਾ ਖਾਇਆ ਕਰੋ। ਤੁਸੀਂ ਕੀ ਲੈਣਾ ਵਰਤਾਂ ਵਰਤਾਂ ਦੇ ਵਿੱਚੋਂ, ਠੀਕ ਨੀ?
ਚਲੋ ਹੁੰਦੀ ਆ ਗੱਲ, ਹੁੰਦੀ ਕਿਉਂ ਨਹੀਂ, ਆਸ ਤੇ ਹੁੰਦੀ ਆ ਨਾ।
ਹਾਂ, ਤੇ ਕੋਈ ਗੱਲ ਨਹੀਂ ਉਹਨਾਂ ਆਪ ਹੀ ਆ ਜਾਣਗੇ, ਕੋਈ ਗੱਲ ਨਹੀਂ। ਕਿਸੇ ਨੂੰ ਮੂੰਹ ਪਾੜ ਕੇ ਥੋੜਾ ਕਹੀ ਹੁੰਦਾ ਵੀ ਸਾਨੂੰ ਆਹ ਚੀਜ਼ ਚਾਹੀਦੀ, ਸਾਡੇ ਘਰ ਕਿਸੇ ਗੱਲ ਦਾ ਘਾਟਾ ਵਾ?
ਇਹੋ ਗੱਲ ਤੇ ਮੈਂ ਨਹੀਂ ਵੀ ਜੇ ਵੱਡੇ ਘਰਾਂ ਨਾਲ ਮੱਥਾ ਲਾਇਆ ਤੇ ਫਿਰ ਉਦਾਂ ਦਾ ਵਰਤਣਾ ਵੀ ਚਾਹੀਦਾ ਉਹਨਾਂ ਨੂੰ, ਉਹਨਾਂ ਨੂੰ ਵਰਤਣ ਦਾ ਚੱਜ ਵੀ ਹੋਣਾ ਚਾਹੀਦਾ ਵਾ।
ਉਹ ਚੱਲ, ਛੱਡ ਪਰੇ ਤੂੰ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਦੇ ਵੀ ਹੈਗੇ ਮਾੜੇ ਚੰਗੇ ਪਹੁੰਚਣਗੇ, ਐਵੇਂ ਨਾ ਤੂੰ ਕਰੀ ਜਾਇਆ ਕਰ। ਆਹੋ।
ਚਲੋ ਪਹੁੰਚ ਜਾਣ ਫਿਰ ਉਹਨਾਂ ਦੀ ਮਰਜ਼ੀ, ਮੈਂ ਕੀ ਆਖਣਾ ਵਾ।
ਹੋ ਲੰਮੇ, ਕੋਈ ਗੱਲ ਨਹੀਂ।
ਜਦੋਂ ਤੈਨੂੰ ਆਹੋ, ਖਾ ਲਈ ਦਵਾਈ ਮੈਂ।
ਦਵਾਈ ਦੂਈ ਖਾਧੀ ਸਵੇਰੇ? ਆ ਤੇ ਇੰਨੀ ਟੈਨਸ਼ਨ ਨਾ ਲਿਆ ਕਰ, ਫੇਰ ਬਿਮਾਰ ਹੋ ਗਈ ਤੇ ਫੇਰ ਲੰਮੇ ਪਏਂਗੀ। ਆ
ਟੈਨਸ਼ਨ ਕਾਹਦੀ ਲੈਣੀ ਆ, ਮੈਂ ਤੇ ਗੱਲ ਹੀ ਕੀਤੀ ਆ ਵੀ ਚਲੋ ਚੱਜ ਨਾਲ ਚਾਹੀਦਾ ਵਰਤਣਾ, ਫਿਰ ਵੀ ਧੀ ਭੈਣ ਦੇ ਘਰ ਜਾਣਾ ਹੁੰਦਾ ਵਾ, ਚੱਜ ਸਵਾਦ ਨਾਲ ਬੰਦਾ ਆਵੇ, ਚਲੋ ਸੋਭਾ ਹੁੰਦੀ ਆ। ਚੱਲ ਨਹੀਂ ਤੇ ਨਹੀਂ ਸਹੀ, ਤੇਰੀ ਮਰਜ਼ੀ, ਤੈਨੂੰ ਵੀ ਚੰਗਾ ਲੱਗਦਾ ਏਦਾਂ ਤੇ ਏਦਾਂ ਹੀ ਸਹੀ।